ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ ਤੇ ਨਵੇਂ-ਨਵੇਂ ਵਿਚਾਰ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਇੱਕ ਪ੍ਰਭਾਵਸ਼ਾਲੀ ਸਾਖੀ "ਜਾਂ ਤੂੰ ਮੇਰੇ ਵੱਲ ਹੈ, ਸ਼ਬਦ ਪੜ੍ਹਨ ਨਾਲ ਹੋਇਆ ਚਮਤਕਾਰ" ਸੁਣਾ ਰਹੇ ਹਾਂ। ਕਈ ਵਾਰ ਇੱਕ ਲਫ਼ਜ਼, ਇੱਕ ਲਾਈਨ ਜਾਂ ਇੱਕ ਸ਼ਬਦ ਸਾਡੀ ਪੂਰੀ ਜ਼ਿੰਦਗੀ ਦੀ ਦਿਸ਼ਾ ਬਦਲ ਸਕਦੇ ਹਨ। ਇਹ ਕੋਈ ਕਹਾਣੀ ਨਹੀਂ, ਇਹ ਇੱਕ ਜਿਉਂਦੀ ਜਾਗਦੀ ਸੱਚੀ ਸਾਖੀ ਹੈ, ਜਿਸ ਵਿੱਚ ਇੱਕ ਵਿਅਕਤੀ ਦੀ ਡਿੱਗਦੀ ਹੋਈ ਜ਼ਿੰਦਗੀ ਨੂੰ ਇੱਕ ਅਜਿਹੇ ਸ਼ਬਦ ਨੇ ਦੁਬਾਰਾ ਜਿਉਣ ਦੀ ਹਿੰਮਤ ਦਿੱਤੀ, "ਜਾਂ ਤੂੰ ਮੇਰੇ ਵੱਲ ਹੈ।" ਇਹ ਸਾਖੀ ਪੰਜਾਬ ਦੇ ਇੱਕ ਪਿੰਡ ਦੀ ਹੈ, ਜਿੱਥੇ ਰਘਵੀਰ ਸਿੰਘ ਨਾਂ ਦਾ ਇੱਕ ਵਿਅਕਤੀ ਆਪਣੀ ਪਤਨੀ ਤੇ ਦੋ ਬੱਚਿਆਂ ਨਾਲ ਰਹਿੰਦਾ ਸੀ। ਰਘਵੀਰ ਕਿਸਾਨ ਸੀ, ਪਰ ਕਰਜ਼ੇ ਦੀ ਲਹਿਰ, ਮੌਸਮ ਦੀ ਮਾਰ ਤੇ ਵਿਅਕਤੀਗਤ ਹੌਸਲੇ ਦੀ ਘਾਟ ਨੇ ਉਸ ਨੂੰ ਆਹਿਸਤਾ-ਆਹਿਸਤਾ ਤੋੜਨਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਘਰ ਦੀ ਮਾਲੀ ਹਾਲਤ ਇੰਨੀ ਖਰਾਬ ਹੋ ਗਈ ਸੀ ਕਿ ਦੋ ਵਾਰ ਦੀ ਰੋਟੀ ਵੀ ਮੁਸ਼ਕਲ ਹੋ ਗਈ ਸੀ। ਰਘਵੀਰ ਹਮੇਸ਼ਾ ਗੁੰਮਸੁੰਮ ਰਹਿੰਦਾ। ਉਹ ਇੱਕ ਅਜਿਹੀ ਹਾਲਤ ਵਿੱਚ ਸੀ ਜਿੱਥੇ ਉਹ ਸੋਚ ਚੁੱਕਾ ਸੀ ਕਿ ਹੁਣ ਬਚਣ ਦੀ ਕੋਈ ਉਮੀਦ ਨਹੀਂ। ਇੱਕ ਰਾਤ ਰਘਵੀਰ ਨੇ ਫੈਸਲਾ ਕਰ ਲਿਆ ਕਿ ਉਹ ਦੁੱਖ ਭਰਿਆ ਜੀਵਨ ਛੱਡ ਦੇਣਾ ਚਾਹੁੰਦਾ ਹੈ। ਉਹ ਚੁੱਪਚਾਪ ਘਰੋਂ ਨਿਕਲ ਗਿਆ ਅਤੇ ਖੇਤਾਂ ਵਿੱਚ ਚਲਾ ਗਿਆ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਦ ਉਹ ਖੇਤ ਵਿੱਚ ਬੈਠਾ ਤਾਂ ਉਸ ਦੀ ਪੱਗ ਹੌਲੀ-ਹੌਲੀ ਹਿੱਲੀ ਤੇ ਉਸ ਨੇ ਆਪਣੀ ਜੇਬ ਵਿੱਚੋਂ ਇੱਕ ਅਖ਼ਬਾਰ ਦਾ ਕੱਟਿਆ ਪੀਸ ਕੱਢਿਆ। ਉਸ ਉੱਪਰ ਇੱਕ ਸ਼ਬਦ ਲਿਖਿਆ ਸੀ। ਜਦ ਉਸਨੇ ਹੌਲੀ-ਹੌਲੀ ਉਸ ਕਾਗਜ਼ ਨੂੰ ਚੁੱਕਿਆ ਤਾਂ ਉਸ 'ਤੇ ਇੱਕ ਪੰਕਤੀ ਚਮਕ ਰਹੀ ਸੀ, "ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮਸ਼ੰਦਾ।" ਜੇ ਤੂੰ ਮੇਰੇ ਨਾਲ ਹੈ ਤਾਂ ਮੈਨੂੰ ਕਿਸ ਗੱਲ ਦਾ ਡਰ। ਉਸ ਪੰਕਤੀ ਨੇ ਉਸ ਦੇ ਅੰਦਰ ਇੱਕ ਝਟਕਾ ਦਿੱਤਾ। ਉਹਨਾਂ ਸ਼ਬਦਾਂ ਨੇ ਉਹਨਾਂ ਅੰਧੇਰੇ ਵਿੱਚ ਇੱਕ ਚਮਕਦਾਰ ਦੀਵਾ ਜਗਾਇਆ। ਰਘਵੀਰ ਨੇ ਆਪਣੇ ਆਪ ਨੂੰ ਪੁੱਛਿਆ, ਜੇ ਰੱਬ ਮੇਰੇ ਨਾਲ ਹੈ ਤਾਂ ਮੈਂ ਕਿਉਂ ਡਰ ਰਿਹਾ ਹਾਂ?
ਉਸੇ ਪਲ ਰਘਵੀਰ ਉੱਠਿਆ। ਉਹ ਘਰ ਵਾਪਸ ਆਇਆ, ਕਮਰੇ ਦੀ ਲਾਈਟ ਜਗਾਈ, ਆਪਣੀ ਪਤਨੀ ਨੂੰ ਉਠਾਇਆ ਅਤੇ ਕਿਹਾ, "ਮੈਨੂੰ ਮਾਫ਼ ਕਰ ਦੇਵੀਂ, ਮੈਂ ਅੱਜ ਤੱਕ ਹਾਰ ਮੰਨ ਲਈ ਸੀ, ਪਰ ਹੁਣ ਨਹੀਂ। ਮੈਂ ਅਜੇ ਵੀ ਜਿੱਤ ਸਕਦਾ ਹਾਂ।" ਅਗਲੇ ਦਿਨੋਂ ਉਹ ਗੁਰਦੁਆਰੇ ਗਿਆ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਨਤਮਸਤਕ ਹੋਇਆ ਤੇ ਪ੍ਰਾਰਥਨਾ ਕੀਤੀ, "ਮੇਰੇ ਅੰਦਰੋਂ ਹੌਸਲਾ ਦੇ, ਮੈਨੂੰ ਰਸਤਾ ਵਿਖਾ।" ਜਦ ਇਨਸਾਨ ਅੰਦਰੋਂ ਤਿਆਰ ਹੋ ਜਾਂਦਾ ਹੈ, ਤਾਂ ਕਾਇਨਾਤ ਵੀ ਉਸ ਦਾ ਸਾਥ ਦੇਣ ਲੱਗਦੀ ਹੈ। ਕੁਝ ਹਫ਼ਤੇ ਅੰਦਰ ਰਘਵੀਰ ਨੇ ਆਪਣੇ ਪੁਰਾਣੇ ਖੇਤ ਵਿੱਚ ਆਰਗੈਨਿਕ ਸਬਜ਼ੀਆਂ ਉਗਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹ ਵਿਚਾਰ ਉਸ ਨੂੰ ਕਿਸੇ ਨੇ ਨਹੀਂ ਦਿੱਤਾ ਸੀ। ਇਹ ਇੱਕ ਅਚਾਨਕ ਆਏ ਆਤਮਿਕ ਇਲਹਾਮ ਵਾਂਗ ਸੀ। ਉਹ ਮਿਹਨਤ ਕਰਦਾ ਗਿਆ, ਛੋਟਾ ਹੀ ਸਹੀ, ਪਰ ਆਪਣਾ ਕੰਮ ਪੂਰੀ ਨਿਸ਼ਠਾ ਨਾਲ ਕਰਦਾ। ਇੱਕ ਸਾਲ ਦੇ ਅੰਦਰ ਉਸ ਦੇ ਖੇਤ ਵਿੱਚ ਉਗਾਈ ਹੋਈ ਸਬਜ਼ੀ ਨੇੜਲੇ ਪਿੰਡਾਂ ਵਿੱਚ ਪਹੁੰਚਣ ਲੱਗੀ। ਉਸ ਦਾ ਨਾਂ ਨੇੜਲੇ ਪਿੰਡਾਂ ਵਿੱਚ ਅਤੇ ਸ਼ਹਿਰਾਂ ਵਿੱਚ ਗੂੰਜਣ ਲੱਗਿਆ। ਲੋਕ ਆਖਣ ਲੱਗ ਪਏ, "ਇਹ ਤਾਂ ਰਘਵੀਰ ਦੀ ਮਿਹਨਤ ਦਾ ਨਤੀਜਾ ਹੈ।" ਪਰ ਉਹ ਸਦਾ ਇੱਕ ਗੱਲ ਆਖਦਾ, "ਇਹ ਸਿਰਫ਼ ਇੱਕ ਸ਼ਬਦ ਸੀ ਜਿਸ ਨੇ ਮੇਰੀ ਜ਼ਿੰਦਗੀ ਬਦਲੀ, ਜਾਂ ਤੂੰ ਮੇਰੇ ਵੱਲ ਹੈ।" ਉਸ ਨੇ ਆਪਣੇ ਘਰ ਦੀ ਹਾਲਤ ਸੁਧਾਰੀ, ਬੱਚਿਆਂ ਦੀ ਪੜ੍ਹਾਈ ਵਿੱਚ ਧਿਆਨ ਦਿੱਤਾ ਤੇ ਹੋਰ ਨੌਜਵਾਨਾਂ ਨੂੰ ਵੀ ਉਤਸ਼ਾਹਤ ਕਰਨਾ ਸ਼ੁਰੂ ਕੀਤਾ ਕਿ ਕੋਈ ਵੀ ਹਾਲਤ ਆਖਰੀ ਨਹੀਂ ਹੁੰਦੀ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਕਦੇ ਵੀ ਕਿਸੇ ਵੀ ਹਾਲਾਤ ਵਿੱਚ ਹਾਰ ਨਹੀਂ ਮੰਨਣੀ ਚਾਹੀਦੀ। ਪੰਜਾਬੀ ਜੀਵਨ ਸੰਸਾਰਿਕ ਸਾਨੂੰ ਸਿਖਾਉਂਦੇ ਹਨ ਕਿ ਸਹਿਣਾ, ਉਮੀਦ ਰੱਖਣੀ ਤੇ ਅੰਧਕਾਰ ਵਿੱਚ ਵੀ ਰੌਸ਼ਨੀ ਦੀ ਖੋਜ ਕਰਨੀ ਚਾਹੀਦੀ ਹੈ। ਅੱਜ ਰਘਵੀਰ ਸਿੰਘ ਇੱਕ ਚੋਟੀ ਦਾ ਜੈਵਿਕ ਕਿਸਾਨ ਹੈ, ਪਰ ਉਹ ਹਰ ਕਿਸੇ ਨੂੰ ਇਹੀ ਗੱਲ ਦੱਸਣਾ ਨਹੀਂ ਭੁੱਲਦਾ: ਇੱਕ ਸ਼ਬਦ, ਇੱਕ ਆਸ, ਇੱਕ ਵਿਸ਼ਵਾਸ ਤੁਹਾਡੀ ਪੂਰੀ ਕਾਇਨਾਤ ਨੂੰ ਬਦਲ ਸਕਦਾ ਹੈ। ਜਾਂ ਤੂੰ ਮੇਰੇ ਵੱਲ ਹੈ ਸਿਰਫ਼ ਸ਼ਬਦ ਨਹੀਂ, ਇਹ ਇੱਕ ਵਾਅਦਾ ਹੈ, ਇੱਕ ਯਕੀਨ ਹੈ ਜੋ ਰੱਬ ਆਪਣੇ ਹਰ ਬੰਦੇ ਨੂੰ ਦਿੰਦਾ ਹੈ। ਜੇਕਰ ਤੁਸੀਂ ਕਿਸੇ ਵੀ ਮੁਸ਼ਕਲ ਦੇ ਦੌਰ ਵਿੱਚੋਂ ਲੰਘ ਰਹੇ ਹੋ, ਤਾਂ ਆਪਣੇ ਅੰਦਰ ਦੀ ਆਵਾਜ਼ ਨੂੰ ਸੁਣੋ। ਕਦੇ-ਕਦੇ ਰੱਬ ਤੁਹਾਡੀ ਜੇਬ ਵਿੱਚ ਰੱਖੇ ਇੱਕ ਟੁਕੜੇ ਰਾਹੀਂ, ਕਿਸੇ ਪੁਸਤਕ ਦੀ ਲਾਈਨ ਰਾਹੀਂ ਜਾਂ ਕਿਸੇ ਗੀਤ ਰਾਹੀਂ ਤੁਹਾਡੇ ਨਾਲ ਗੱਲ ਕਰਦਾ ਹੈ। ਸਿਰਫ ਇੱਕ ਵਾਰ ਰੁਕ ਕੇ ਸੁਣੋ, ਸ਼ਾਇਦ ਤੁਹਾਡਾ ਵੀ ਚਮਤਕਾਰ ਤੁਹਾਡੇ ਨੇੜੇ ਹੋਵੇਗਾ। ਜੇ ਤੁਹਾਨੂੰ ਸਾਡੀ ਸਾਖੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੇ ਸਾਡੇ ਕੋਲੋਂ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।